ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਰਾਹੀਂ। ਜੋ ਲੋਕ ਆਪਣੇ ਬਿਜ਼ਨਸ ਦੇ ਵਿੱਚ ਚਿੰਤਾ 'ਚ ਹੈ, ਭਵਿੱਖ ਦੇ ਲਈ ਚਿੰਤਾ ਵਿੱਚ ਹਨ, ਆਪਣੇ ਕਾਰੋਬਾਰ ਦੇ ਲਈ ਚਿੰਤਾ ਵਿੱਚ ਹਨ, ਆਪਣੀ ਨੌਕਰੀ ਨੂੰ ਲੈ ਕੇ ਚਿੰਤਾ ਵਿੱਚ ਹਨ, ਆਓ ਅਸੀਂ ਜੋ ਭੈਣ ਭਰਾ ਆਪਣੇ ਕਾਰੋਬਾਰਾਂ ਨੂੰ, ਕੰਮਾਂ ਨੂੰ ਲੈ ਕੇ ਚਿੰਤਾ ਵਿੱਚ ਹਨ, ਆਪਣੇ ਬੱਚਿਆਂ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਆਓ ਅਸੀਂ ਪ੍ਰਾਰਥਨਾ ਕਰੀਏ ਇਹਨਾਂ ਵਚਨਾਂ ਦੇ ਰਾਹੀਂ। ਪਵਿੱਤਰ ਬਾਈਬਲ ਦੱਸਦੀ ਹੈ ਪਰਮੇਸ਼ਰ, ਪਵਿੱਤਰ ਵਚਨ ਦੱਸਦੇ ਹੈ ਪਰਮੇਸ਼ਰ। ਕਹਾਉਤਾਂ 3 ਅਧਿਆਏ ਉਸ ਦਾ 5 ਵਚਨ ਦੱਸਦਾ ਹੈ, ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਐਤਬਾਰ ਨਾ ਕਰ। ਆਮੀਨ। ਪ੍ਰਭੂ, ਤੇਰਾ ਵਚਨ ਦੱਸਦਾ ਹੈ, ਕਹਾਉਤਾਂ 3 ਅਧਿਆਏ ਦਾ ਉਹਦਾ 16 ਵਚਨ ਦੱਸਦਾ ਹੈ, ਵੱਡੀ ਉਮਰ ਉਸ ਦੇ ਸੱਜੇ ਹੱਥ ਵਿੱਚ ਹੈ ਅਤੇ ਖੱਬੇ ਹੱਥ ਵਿੱਚ ਧਨ ਅਤੇ ਆਦਰ ਹੈ। ਆਮੀਨ। ਅਤੇ ਪਰਮੇਸ਼ਰ ਤੁਹਾਡਾ ਵਚਨ ਦੱਸਦਾ ਹੈ, 10 ਅਧਿਆਏ ਕਹਾਉਤਾਂ ਦਾ 22 ਵਚਨ ਦੱਸਦਾ ਹੈ, ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਉਹ ਸੋਗ ਨਹੀਂ ਮਿਲਾਉਂਦਾ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ। ਪ੍ਰਭੂ, ਇਹਨਾਂ ਭੈਣ ਭਰਾਵਾਂ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ ਜੋ ਲੋਕ ਚਿੰਤਾ ਦੇ ਵਿੱਚ ਹਨ, ਭਵਿੱਖ ਦੇ ਵਿੱਚ ਚਿੰਤਾ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੀ ਚਿੰਤਾ ਦੇ ਲਈ, ਆਪਣੇ ਬਿਜ਼ਨਸਾਂ ਦੇ ਚਿੰਤਾ ਦੇ ਲਈ, ਕਾਰੋਬਾਰ, ਨੌਕਰੀ ਦੇ ਲਈ। ਪ੍ਰਭੂ, ਜੋ ਵੀ ਉਹ ਕੁਛ ਤੇਰੇ ਚਰਨਾਂ ਦੇ ਨਜ਼ਦੀਕ ਆਪਣੀਆਂ ਗੱਲਾਂ ਰੱਖਦੇ ਹਨ ਪਰਮੇਸ਼ਰ, ਉਹਨਾਂ ਦੀਆਂ ਗੱਲਾਂ ਬਾਤਾਂ ਵੱਲ ਧਿਆਨ ਦੇ ਪਰਮੇਸ਼ਰ, ਉਹਨਾਂ ਦੇ ਉੱਤਰ ਦੇ ਪਰਮੇਸ਼ਰ, ਉਹਨਾਂ ਦੀਆਂ ਪ੍ਰਾਰਥਨਾਵਾਂ ਦੇ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ, ਹਰ ਇੱਕ ਭੈਣ ਭਰਾ ਦੇ ਘਰ ਦੇ ਵਿੱਚ ਬਹੁਤ ਵੱਡੀ ਬਰਕਤ ਦੇ ਪਰਮੇਸ਼ਰ। ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ, ਹਰ ਇੱਕ ਭੈਣ ਭਰਾ ਦੇ ਘਰ ਦੇ ਉੱਤੇ ਅਸ਼ੀਸ਼ ਦੇ ਪਰਮੇਸ਼ਰ, ਅਤੇ ਇੱਕ ਬਹੁਤ ਵੱਡੀ ਗਵਾਹੀ ਦੇ ਨਾਲ ਇਹ ਭੈਣ ਭਰਾ ਖੜੇ ਹੋਣ ਪਰਮੇਸ਼ਰ, ਤੇਰੇ ਵਚਨਾਂ ਦੇ ਰਾਹੀਂ ਪਰਮੇਸ਼ਰ। ਆਪ ਜੀ ਦੇ ਵਚਨ ਜਿੰਦਾ ਹਨ ਪਰਮੇਸ਼ਰ, ਤੁਸੀਂ ਜੀਵਤ ਹੋ ਪਰਮੇਸ਼ਰ। ਤੁਸੀਂ ਇਹਨਾਂ ਵਚਨਾਂ ਦੇ ਰਾਹੀਂ ਪਰਮੇਸ਼ਰ ਇਹਨਾਂ ਨੂੰ ਉੱਤਰ ਦਿਓ ਪਰਮੇਸ਼ਰ, ਅਤੇ ਇਹਨਾਂ ਘਰਾਂ ਦੇ ਉੱਤੇ ਬਹੁਤ ਵੱਡੀਆਂ ਬਰਕਤਾਂ ਬਣੀਆਂ ਰਹਿਣ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।